ਉਪਾਅ ਭੁਗਤ ਕਾ ਕਰ ਲੈ, ਮੁੜ ਕੇ ਸਾਰਾ ਜਾਂਦੇ।
ਹਾਂ, ਠੀਕ ਹੈ।
ਫਿਰਤ ਫਿਰਤ ਬਹੁਤੇ ਜੁਗ ਹਰ, ਬਹੁਤ ਜੁਗ ਹੋਏ।
ਹਾਂ।
ਮਾਨਸ ਦੇਹ ਲਈ। ਨਾਨਕ ਕਹਿਤ ਮਿਲਨ ਕੀ ਬਰੀਆ ਸਿਮਰਤ ਕਹਾ ਨਹੀਂ। ਬੜੀ ਮੁਸ਼ਕਲ ਨਾਲ ਮਨੁੱਖ ਸਰੀਰ ਮਿਲਿਆ, ਇਹ ਵੀ ਹੱਥੋਂ ਗਵਾ ਲਿਆ। ਤੋ ਇਹ ਜ਼ਰੂਰੀ, ਦੂਜਾ ਗੈਰ ਜ਼ਰੂਰੀ, ਇਹਨੂੰ ਲੋੜਾਂ ਨੇ, ਮਕਾਨ ਵੀ ਚਾਹੀਏ, ਕੱਪੜਾ ਵੀ ਚਾਹੀਏ, ਕੁਛ ਖਾਣਾ ਪੀਣਾ ਵੀ ਹੈ, ਦਵਾਈ ਵੀ ਚਾਹੀਏ, ਨਿੱਤ ਦੀਆਂ ਲੋੜਾਂ, ਚਾਨਣਾ ਪ੍ਰਕਾਸ਼ ਵੀ ਚਾਹੀਏ, ਫਿਰ ਕੋਈ ਕੰਮ ਵੀ ਕਰਨਾ ਬਣਦਾ ਹੈ।
ਹਾਂਜੀ, ਹਾਂਜੀ।
ਉਹਨਾਂ ਦੀਆਂ ਲੋੜਾਂ ਪੂਰੀਆਂ ਹੋ ਜਾਣ।
ਯਾਨੀ ਕਿਰਤ ਕਰਨੀ
ਕਰਨੀ ਚਾਹੀਏ ਲੋੜਾਂ ਜੋਗੀ। ਅਸੀਂ ਕਿਰਤ ਦੇ ਹੋ ਗਏ, ਯਾਨੀ ਗੈਰ ਜ਼ਰੂਰੀ ਜ਼ਰੂਰੀ ਮੰਨ ਲਿਆ, ਜ਼ਰੂਰੀ ਨੂੰ ਗੈਰ ਜ਼ਰੂਰੀ ਕਰਤਾ।
ਗੈਰ ਜ਼ਰੂਰੀ ਨੂੰ ਵਧਾਈ ਜਾਂਦੇ
ਇਹ ਚੋਂ ਨੰਬਰ ਆਏ ਨਾ ਆਏ, ਇਹ ਜੋ 100% ਮੇਰਾ ਬੰਗਲਾ ਸਭ ਨਾਲੋਂ ਵੱਡਾ ਹੋਵੇ, ਕਾਰ ਲੰਮੀ ਹੋਵੇ, ਤੇ ਸਭ ਨੂੰ ਪਤਾ ਲੱਗੇ ਉਹਦਾ ਪੁੱਤਰ ਬੁਲਟ ਤੇ ਜਾਂਦਾ ਹੈ। ਬੁਲਟ ਜਿਹੜਾ ਮੋਟਰਸਾਈਕਲ ਹੈ, ਉਹ 'ਚ ਇੱਕ ਗੁਣ ਬਹੁਤ ਵੱਡਾ ਹੈ। ਕੀ ਗੁਣ ਹੈ ਉਹ 'ਚ? ਜਿਹੜਾ ਬੁਲਟ ਤੇ ਬਹਿੰਦਾ, ਮੇਰਾ ਖਿਆਲ ਸਰਵਾਈਕਲ ਨਹੀਂ ਹੁੰਦਾ ਹੋਣਾ।
ਹਾਂ।
ਕਿਉਂ? ਕਿਉਂਕਿ ਉਹਦਾ ਹੰਕਾਰ ਇੰਨਾ ਨਾ, ਆਹੋ, ਆਹੋ, ਐਂ ਬੈਠਾ ਹੁੰਦਾ। ਉਹ ਇਹਨਾਂ ਕੋਲ ਸਾਰਾ ਕੁਝ।
ਆਇਓ ਠੱਕ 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 ਕਰਕੇ ਮੁੰਡੇ ਲੈਂਦੇ।
ਨਹੀਂ, ਠੱਕ ਵੀ ਨਾਲ ਬੈਠਾ ਹੈ ਹੰਕਾਰ ਚ, ਕਿੰਨੇ ਦਿਨ ਪਤਾ ਨਹੀਂ ਕੋਈ ਕਿੰਨੇ ਨੇ ਬਸ।
ਲੰਬੀ ਕਾਰ ਵਾਲਾ ਵੀ ਇਸ ਤਰ੍ਹਾਂ ਹੀ ਬੈਠਦਾ ਜੀ।
ਉਹ ਵੀ ਐਵੇਂ ਬਹਿੰਦਾ ਉਹ। ਤੇ ਉਹ ਜਿਹੜਾ ਗੈਰ ਜ਼ਰੂਰੀ ਆ, ਉਹ ਤਾਂ ਦਿਨ ਰਾਤ ਲੱਗਿਆ। ਜਿਸ ਕੰਮ ਲਈ ਆਏ ਥੇ, ਹੁਣ ਰੋਣਾ ਪਊ ਅੱਗੇ ਜਾ ਕੇ ਫਿਰ। ਆਹੋ। ਜ਼ਰੂਰੀ ਸਬਜੈਕਟ ਪੜ੍ਹਿਆ ਨਹੀਂ, ਕਹਿੰਦਾ ਮੈਂ ਤੇ 100 ਲੈ ਲਏ, ਸਾਲਾ 200 ਲੈ ਲੈ ਭਾਵੇਂ ਤੂੰ। ਉਹਨੇ ਤੈਨੂੰ ਅਗਲੀ ਕਲਾਸ ਥੋੜ੍ਹਾ ਹੋਣ ਦੇਣਾ ਹੈ। ਅਗਲੀ ਤਾਂ 33% ਵਾਲੇ ਚ ਘੱਟ ਤੋਂ ਘੱਟ 33 ਹੋਣ। ਮਨੁੱਖ ਜਨਮ ਲੈਣ ਲਈ ਵੀ ਜਿੰਨਾ ਸਾਡਾ ਵਾਅਦਾ ਕਰਕੇ ਪਰਮੇਸ਼ਰ ਨਾਲ ਮਾਂ ਦੇ ਪੇਟ 'ਚ ਐਂ ਲੱਗਦਾ ਪੁੱਠੇ। ਮਾਂ ਦਾ ਖਾਧਾ ਪੀਤਾ ਗੰਦ ਜਾਂਦਾ ਸੀ ਉੱਪਰ ਦੀ, 9 ਮਹੀਨੇ ਅੱਗ ਦੇ ਵਿੱਚ ਸੜੇ ਨਹੀਂ। ਤੁਸੀਂ ਖਾਂਦੇ ਨਾ ਲੰਗਰ, ਸਵੇਰ ਨੂੰ ਕੀ ਹਾਲ ਕਰਦੇ ਅੱਗ ਫੂਕ ਕੇ ਉਹਦਾ? ਗੰਦ ਨਹੀਂ ਕੱਢਦੇ? ਬੱਚਾ ਕਿਉਂ ਨਾ ਫੂਕਿਆ? ਕਿਉਂਕਿ ਉੱਥੇ ਨਾਮ ਨਾਲ ਜੁੜਿਆ ਹੋਇਆ ਸੀ ਉੱਥੇ।
ਪਰਮੇਸ਼ਰ ਨੇ ਹੱਥ ਰੱਖਿਆ।
ਉੱਥੇ ਵਾਅਦਾ ਕਰਦੇ ਗੰਦ ਉੱਪਰ ਜਾਂਦਾ, ਮੈਨੂੰ ਕੱਢ ਸੱਚੇ ਪਾਤਸ਼ਾਹ। ਪਰਮੇਸ਼ਰ ਨੇ ਇਹਨੂੰ ਆਕਾਸ਼ਬਾਣੀ
ਕਹਿੰਦੇ ਨੇ ਤਾਂ ਹੀ ਰੋਂਦਾ ਜਦੋਂ ਬਾਹਰ ਆਉਂਦਾ ਕਿ ਮੇਰੇ ਲਿਵ ਟੁੱਟ ਗਈ।
ਕਈ ਗੱਲਾਂ ਹੁੰਦੀਆਂ ਨੇ ਤੇ ਉਹ ਫਿਰ ਉੱਥੇ ਵਾਅਦਾ ਕਰਦਾ ਹੈ ਵੀ ਮੈਂ ਇੱਥੋਂ ਕੱਢ ਲਊ। ਕਹਿੰਦਾ ਤੂੰ ਮੈਨੂੰ ਭੁੱਲ ਜਾਣਾ ਜਾ ਕੇ, ਹੁਣ ਤੂੰ ਅੱਗ 'ਚ ਵੀ ਸੁਖੀ ਬੈਠਾ ਹੈ। ਉੱਥੇ ਜਿਹਨੂੰ ਸੁੱਖ ਮੰਨਦਾ ਉਹ ਵੀ ਦੁਖੀ ਹੋਏਗਾ। ਮੈਂ ਨਹੀਂ ਭੁੱਲਦਾ, ਸਵਾਸ ਸਵਾਸ ਯਾਦ ਰੱਖੂੰ। ਉਹਨੂੰ ਆਕਾਸ਼ਬਾਣੀ, ਤੈਨੂੰ ਸਵਾਸ ਸਵਾਸ ਮਾਇਆ ਪਊ ਤੇ ਬੜਾ ਮੁਸ਼ਕਲ ਹੈ। ਤੂੰ ਦਸਵੰਧ ਕੱਢੀਂ, ਸਮੇਂ ਚੋਂ ਵੀ, ਕਮਾਈ ਚੋਂ ਵੀ। ਸਮਾਂ 24 ਘੰਟੇ, 2.5 ਘੰਟੇ ਬਣਦਾ ਹੈ, ਸੇਵਾ ਕਿਸੇ ਤਰੀਕੇ ਲਾਈਂ, ਲੋਕਾਂ ਦੀ ਭਲਾਈ ਦੇ। ਤੇ ਦਸਵੰਧ ਜਿਹੜੀ ਦਸਾਂ ਨਹੁੰਆਂ ਦੀ ਕਿਰਤ, ਦਸਾਂ ਦੀ, 12 ਦੀ ਨਹੀਂ, ਜਿਹੜੀ ਤੇਰੀ ਬਹੁਤ ਹੱਕ ਅਦਾ ਦੇ, ਤਾਂ ਉਹਦੇ ਦਸਵੰਧ ਕੱਢੀਂ। ਇਹ ਵਾਅਦਾ ਕਰਕੇ ਆਇਆ ਸੀਗਾ। ਹੁਣ ਅੱਗੇ ਸੁਣ ਕੀ ਹਾਲ ਹੋਊਗਾ। ਹੁਣ ਅਸੀਂ ਕਿਹੜੇ 2.5 ਘੰਟੇ ਭਜਨ ਕਰਦੇ ਹਾਂ ਤੇ ਕਿਹੜੇ ਅਸੀਂ 2.5 ਘੰਟੇ ਸੇਵਾ ਕਰਦੇ ਹਾਂ। 2.5 ਘੰਟੇ ਨਾਲ ਦਸਵੰਧ ਨਾਲ ਜਾਣੀ ਸਾਡਾ 33% ਨੰਬਰ ਬਣਦੇ ਨੇ।
ਆਹੋ, 2.5 ਘੰਟੇ।
ਬਸ ਪਾਸ ਹੋਣ ਲਈ ਮਨੁੱਖ ਜਨਮ ਫਿਰ ਮਿਲ ਜੂ। ਨਹੀਂ ਮਨੁੱਖ ਮਤ ਜਾਣੋ ਮਨੁੱਖ ਜਨਮ ਮਿਲ ਜਾਏਗਾ, ਨਹੀਂ ਮਿਲੇਗਾ। ਅਗਰ 33% ਨੰਬਰ ਲੈ, ਕਲਾਸ ਨਹੀਂ ਬਦਲੇਗੀ। ਅਗਰ ਇਹਦੇ ਦਸਵੰਧ ਨਾ ਨਿਕਲਿਆ ਕਮਾਈ ਚੋਂ ਔਰ ਸਮੇਂ ਦੇ ਵਿੱਚੋਂ, ਮਨੁੱਖ ਜਨਮ ਨਹੀਂ ਮਿਲੇਗਾ। 84 ਲੱਖ ਤਿਆਰ ਹੈ।
ਇੱਥੇ ਪਤਾ ਹੀ ਨਹੀਂ ਕਿੰਨੇ ਕੁ ਲੋਕ ਖਾ ਗਏ, ਮੁਸਲਮਾਨ ਖਾ ਗਿਆ, ਗਰੀਬ ਖਾ ਗਿਆ ਵੀ। ਤੁਸੀਂ ਬਣਾ ਕੇ ਚਲੇ ਗਏ, ਤੁਹਾਨੂੰ ਪਤਾ ਹੀ ਕੋਈ ਨਹੀਂ ਕੌਣ ਬਣਾ ਗਿਆ। ਹੁਣ ਇਹ ਨਿਸ਼ਕਾਮ ਕੀ ਹੋਊ ਫਿਰ? ਸਵੇਰੇ 5 ਵਜੇ ਤੁਹਾਨੂੰ ਪਤਾ ਇੱਥੇ 300 ਬੰਦਾ ਹੁੰਦਾ ਸੇਵਾ ਕਰਦਾ, 300। ਸਵੇਰੇ 5 ਕਿੰਨੀ ਠੰਡ ਹੁੰਦੀ ਹੈ, ਲੋਕ ਰਜਾਈਆਂ ਨਹੀਂ ਸੁੱਤੇ ਪਏ ਹੁੰਦੇ, 300 ਬੰਦਾ ਬੈਠਾ ਹੁੰਦਾ। ਲਾਭ ਉਠਾ ਰਹੇ ਨੇ ਆਪਣਾ।
ਬੜੀ ਸੇਵਾ ਹੈ ਜੀ।
ਹੋਰ।
ਉਹ ਕਰ ਰਹੇ ਨੇ ਉਹ ਸਾਡੇ ਵਰਗੇ ਪਾਪੀਆਂ ਦੇ ਹੱਥ ਰੱਖੋ ਨਾ, ਜਿਹੜਾ ਕਦੀ ਕਦੀ ਮੱਥਾ ਟੇਕ ਦਿੰਦਾ ਆ ਕੇ ਉੱਥੇ।
28ਵਾਂ ਸਾਲ ਚੱਲਦਾ ਮੈਨੂੰ ਇੱਥੇ ਆਏ ਨੂੰ।
ਹਾਂਜੀ, ਹਾਂਜੀ।
ਜਦ ਤੋਂ ਪਾਠ ਕਰੀਬਨ ਲਗਾਤਾਰ ਹੀ ਚੱਲੀ ਜਾਂਦੇ ਨੇ।
ਹਾਂ, ਹਾਂ।
ਪਹਿਲਾਂ ਇੱਕ ਦੋ ਹੁੰਦੇ, ਹੁਣ ਚਾਰ ਪੰਜ, ਕਈ ਸਾਲ ਤੋਂ ਲਗਾਤਾਰ।
ਹਾਂਜੀ, ਹਾਂਜੀ।
ਤੇ ਪਾਠ ਅਖੰਡ ਪਾਠ ਦਾ, ਅਖੰਡ ਦਾ ਅਖੰਡ ਤੇ 24 ਘੰਟੇ।
ਹਾਂ।
ਅੱਜ ਵੀ ਪੰਜ ਚੱਲਦੇ ਨੇ।
ਹਾਂਜੀ, ਹਾਂਜੀ।
ਰਾਤ ਨੂੰ 10 ਤੋਂ 12 ਪੰਜ ਬੈਠਣਗੇ।
ਹਾਂ, ਹਾਂ।
12 ਤੋਂ 2 ਪੰਜ ਬੈਠਣਗੇ, 2 ਤੋਂ 4 ਪੰਜ ਬੈਠਣਗੇ। ਇਹ ਤਿੰਨ ਵਾਰੀਆਂ ਵਾਲੀ ਸਾਰੀ ਰਾਤ ਜਾਂਦੀ ਹੈ। ਜਿਹਨੇ ਇੰਨੀ ਖੇਚਲ ਸਹਿਣ ਕੀਤੀ, ਸੋਨਾ ਕਿੰਨਾ ਹੀ ਚੰਗਾ ਹੋਵੇ, ਅੱਗ 'ਚ ਪਾਏ ਬਿਨਾਂ ਕਦੇ ਨਿਖਰਦਾ ਨਹੀਂ। ਆਹ ਜਿਹੜਾ ਤੁਹਾਡਾ ਸੋਨਾ ਨਾ, ਜਿਹੜਾ ਪਹਿਨੀ ਫਿਰਦੇ ਲੋਕ, ਇਹ ਖਾਣਾਂ 'ਚ ਨਿਕਲਦਾ ਹੈ।
ਹਾਂ, ਹਾਂ।
ਖਾਣ 'ਚ ਲੋਹਾ ਨਿਕਲਦਾ ਹੈ। ਖਾਣਾਂ ਦੇ ਵਿੱਚ ਪਤਾ ਨਹੀਂ ਕਿੱਦਾਂ ਕੁ ਪਿਆ, ਮਿੱਟੀ ਬਣੀ ਪਈ ਹੈ। ਕਲਕੱਤੇ ਵਾਲੇ ਦੇ ਖਾਣਾਂ ਨੇ ਮੈਂ ਸੁਣਿਆ ਹੈ, ਉੱਥੇ ਉਹ ਖਾਣ ਲੇਬਰ ਵਾੜੀ ਜਾਂਦੀ ਹੈ, ਠੇਕੇਦਾਰ ਨੇ ਵਾੜਦਾ, ਸਵੇਰੇ ਤਲਾਸ਼ੀ ਲੈ ਕੇ ਅੰਦਰ ਵਾੜਦੇ ਨੇ, ਸ਼ਾਮ ਨੂੰ ਕੱਢਦੇ ਨੇ। ਉਹ ਇਹਨਾਂ ਨੂੰ ਪਤਾ ਫਿਰ ਉਹ ਕਿਣਕਿਆਂ ਦਾ ਵੀ ਇਹ ਸੋਨਾ ਇੱਕ ਪਾਸੇ ਇਕੱਠੇ ਕਰੀ ਜਾਂਦੇ ਨੇ। ਫੜ ਕੇ ਸ਼ਾਮ ਨੂੰ ਪਾਣੀ ਪਾਇਆ, ਮਿੱਟੀ ਖੁਰ ਗਈ, ਸੋਨਾ ਠੀਕ ਹੈ, ਪਰ ਉਹ ਮਿੱਟੀ ਵਰਗਾ ਹੀ ਬਣਿਆ ਪਿਆ। ਹੁਣ ਉਹਨੂੰ ਤੁਸੀਂ ਆਪਣੇ ਗਲੇ 'ਚ ਪਾਓ, ਸ਼ਿੰਗਾਰ ਬਣ ਜੂ?
ਅੱਗ ਹੀ ਲਾਣੀ ਪੈਣੀ ਹੈ।
ਗਲੇ 'ਚ ਪਾਓ, ਬਾਂਹ 'ਚ ਪਾਓ, ਸ਼ਿੰਗਾਰ ਬਣ ਜੂ? ਨੱਕ ਕੰਨ 'ਚ ਪਾਓ, ਕਿਸੇ ਸੁਨਾਰ ਦੇ ਹੱਥ ਤੇ ਚੜ੍ਹੇਗਾ, ਉਹ 12 ਵਾਰ ਅੱਗ 'ਚ ਪਾਏਗਾ, 12 ਬਲੀ ਦਾ ਬਣਾਏਗਾ। ਹੁਣ ਲਿਸ਼ਕਾ ਦੂ। ਤੇ ਤਪੱਸਿਆ ਤੋਂ ਬਿਨਾਂ ਤੇਰੇ ਪਾਠ ਨੇ ਵੀ ਕੱਖ ਨਹੀਂ ਕਰਨਾ। ਤਪੱਸਿਆ ਕਰਨੀ ਚਾਹੀਦੀ। ਜਾਂਦਾ ਕੋਈ ਲਾਭ ਉਠਾਉਣ ਨਹੀਂ ਮਿਲਿਆ ਜੀ,
ਤਾਰੀ ਗਿਆ। ਹਾਂਜੀ,
ਹੱਥੋਂ ਐਵੇਂ ਹੀ ਗਵਾ ਲਿਆ। ਇੱਕ ਜੱਟ ਦਾ ਖੇਤ ਸੀ ਨਦੀ ਦੇ ਕਿਨਾਰੇ, ਜਿਵੇਂ ਤੁਹਾਡੇ ਪਰੇ ਨਦੀਆਂ ਵਹਿੰਦੀਆਂ ਨੇ ਨਾ, ਕਿਨਾਰੇ ਦੇ ਖੇਤ 'ਤੇ ਮੱਕੀ ਬੀਜ ਲਈ। ਆਪਾਂ ਵੀ ਹੁਣ ਕਿੰਨੀਆਂ ਬੀਜਦੇ ਹਾਂ, ਵਿਚਾਲੇ ਜੇ ਘਟ ਗਈਆਂ ਸਨ। ਮੱਕੀ ਨੂੰ ਜਾਨਵਰ ਪੈਂਦਾ ਆਖਰ ਜਾ ਕੇ, ਫਿਰ ਤੋਤੇ ਤਾਤੇ ਪੈਂਦੇ ਨੇ, ਕਾਂ ਵੀ ਪੈਂਦੇ, ਕਾਂ ਤਾਂ ਵਿਚਾਰਾ ਰੱਬੀ ਖਤਮ ਹੋ ਗਿਆ। ਤੋਤੇ ਪੈਂਦੇ ਨੇ ਅਜੇ ਵੀ, ਆਪਣੇ ਇੱਥੇ ਪਿੱਛੇ ਪੈਂਦੇ ਸੀਗੇ। ਉਹ ਫਿਰ ਅਸੀਂ ਕੀ ਕਰਦੇ, ਮੈਂ ਆਪ ਜੋ ਕੰਮ ਕੀਤਾ, ਮੈਂ ਤੁਹਾਨੂੰ ਉਹ ਦੱਸਦਾ ਨਾ। ਉਹਦੇ ਵਿੱਚ ਜੇ 2 ਕਿੱਲੇ 4 ਕਿੱਲੇ ਮੱਕੀ ਆ, ਵਿਚਾਲੇ ਇੱਕ ਚਾਰ ਡੱਕੇ ਲੰਮੇ ਕੱਢਣੇ ਮੱਕੀ ਦੇ 4 ਫੁੱਟ ਉੱਚੇ, ਉਹ ਤੇ ਲੱਕੜੀ ਲੁਕੜੀ ਕੁਛ ਹੱਥ 'ਚ ਹੀ ਪਾ ਲੈਣੀ। ਉਹਨੂੰ ਅਸੀਂ ਕਹਿੰਦੇ ਮਨਾ, ਤੁਹਾਡੇ ਪਤਾ ਨਹੀਂ ਕੀ ਕਹਿੰਦੇ ਨੇ, ਮਨਾ ਕਹਿੰਦੇ ਕਿ? ਹਾਂਜੀ।
ਛੰਨ ਪਾਈ ਜੀ।
ਅਸੀਂ ਮਨਾ ਕਹਿੰਦੇ ਤੇ ਉਹਦੇ ਉੱਪਰ ਖੜ੍ਹ ਜਾਣਾ। ਉਹਦੇ ਉੱਪਰ ਖੜ੍ਹ ਕੇ ਇੱਕ ਦਿਨ ਪਹਿਲਾਂ ਜਾ ਕੇ ਗੋਲੇ ਵੱਟਣੇ, ਉਹ ਇੱਕ ਦਿਨ ਸੁੱਕ ਗਏ, ਉਹ ਦੂਜੇ ਦਿਨ ਚਲਾਉਣੇ ਨੇ। ਕਿਵੇਂ ਉਹ?
ਗੁਲੇਲ ਨਾਲ?
ਨਹੀਂ, ਗੁਲੇਲ ਨਾਲ ਨਹੀਂ, ਰੱਸੀ ਸਾਡਾ ਆਪੇ ਗੋਪੀਆ ਕਹਿੰਦੇ ਨੂੰ ਬਣਾਇਆ ਹੁੰਦਾ ਸੀਗਾ ਰੱਸੀ ਦਾ। ਇਹ ਉਹਦੇ ਵਿਚਾਲੇ ਇੰਨਾ ਕੁ ਰੋੜੀ ਰੱਖਣ ਲਈ, ਇੰਨਾ ਕੁ ਥਾਂ, ਇੱਧਰ ਨੂੰ 5 ਫੁੱਟ ਰੱਸੀ, ਇੱਧਰ ਨੂੰ 5 ਫੁੱਟ ਰੱਸੀ, ਇੰਨਾ ਗੋਲਾ ਰੱਖਣ ਲਈ। ਹਾਂ। ਇਹਨੂੰ ਮੋੜ ਕੇ ਨਾ, ਇੱਧਰਲੀ ਰੱਸੀ ਨੂੰ ਐਂ ਮੋੜਦੇ ਮੋੜਦੇ ਇੱਧਰਲੀ ਰੱਸੀ ਤੱਕ ਲੈ ਗਏ, ਦੋਨੇ ਫੜ ਲਈਆਂ। ਫਿਰ ਘੁਮਾਉਣੀ ਪੂਰੀ। ਅੱਛਾ। ਘੁਮਾਉਣੀ ਪੂਰੀ, ਜਿਹੜੀ ਅਗਲੀ 5 ਫੁੱਟ ਦੀ ਹੈ ਲੰਮੀ ਜਾਣੀ, ਉਹ ਛੱਡੀ, ਉਹਨੂੰ 2-2 ਕਿੱਲੇ ਵੀ ਉੱਪਰ ਦੀ ਲੈ ਜਾਂਦੀ ਸੀਗੀ। ਜਿੱਥੇ ਖੜਕਾ ਹੋਇਆ, 2 ਕਿੱਲਿਆਂ ਦੇ ਵੀ ਜਾਨਵਰ ਉੱਡ ਗਏ। ਕਿਉਂ ਜੱਟ ਕਰ, ਮੈਂ ਇਹ ਕੀਤਾ ਹੈ, ਮੈਂ ਸੁਣੀ ਗੱਲ ਨਹੀਂ। ਹੁਣ ਅਗਲੇ ਬੱਚਿਆਂ ਨੂੰ ਕਹੋਗੇ, ਨਹੀਂ, ਇਹ ਗੱਲ ਦਾ ਪਤਾ ਲੱਗੇਗਾ। ਮੈਂ ਤਾਂ ਕੀਤਾ ਹੈ ਕੰਮ।
ਤੇ ਉਹ ਜੱਟ ਦੀ ਪੈਲੀ ਸੀ ਕਿਨਾਰੇ ਤੇ ਦਰਿਆ ਦੇ, ਰੋਜ਼ ਉਹਨੇ ਦਰਿਆ 'ਚੋਂ ਜਾ ਕੇ ਮਿੱਟੀ ਚੀਕਣੀ ਕੱਢਣੀ ਕਿਨਾਰੇ 'ਚੋਂ, ਗੋਲੇ ਵੱਟ ਲੈਣੇ, 100-200 ਜਿੰਨੀ ਦਿਹਾੜੀ ਦੀ ਖਪਤ ਹੈ। ਉਹ ਕੱਲ੍ਹ ਨੂੰ ਵਰਤਾਂਗੇ, ਕੱਲ੍ਹ ਵਾਲੇ ਅੱਜ ਵਰਤਣ ਉੱਪਰ ਚੜ੍ਹ ਗਿਆ। ਇੱਕ ਦਿਨ ਉਹਨੂੰ ਜਦ ਮਿੱਟੀ ਕੱਢਣ ਲੱਗਾ ਚੀਕਣੀ, ਇੱਕ ਗਾਗਰ ਹੱਥ ਲੱਗ ਗਈ ਕਿਨਾਰੇ ਵਿੱਚੋਂ ਪਾਣੀ 'ਚੋਂ।
ਹਾਂ।
ਭਾਂਡਾ ਜਿਹਾ।
ਮੋਹਰਾਂ ਦਾ
ਭਾਂਡਾ ਜਿਹਾ ਉਹਨੇ ਕੱਢ ਲਿਆ, ਦੇਖਿਆ ਵੀ ਇਹ ਬਹੁਤ ਵਧੀਆ ਕੱਚ ਹੈ, ਗੋਲੇ ਨੇ ਬਣੇ ਬਣਾਏ ਨੇ, ਲੈ ਅੱਜ ਵੱਟਣ ਦੀ ਲੋੜ ਨਹੀਂ, ਅੱਜ ਵੱਟੇ ਵਟਾਏ ਮਿਲ ਗਏ। ਮੋਹਰਾਂ ਨਹੀਂ।
ਅੱਛਾ, ਉਹ ਜੋ ਲਾਲ, ਲਾਲ, ਉਹ ਜੋ
ਲਾਲ ਥੇ, ਲਾਲ। ਮੋਹਰਾਂ ਥੇ, ਬਾਤ ਸਮਝੋ।
ਮਤਲਬ ਗੁਲੇਲੀ ਸਮਝ ਗਿਆ ਉਹਨਾਂ ਨੂੰ।
ਨਹੀਂ, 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 ਆਹ ਵੀ ਮੈਂ ਚਲਾਊਂ ਇਹਨਾਂ ਨੂੰ, ਹਾਂ। ਅੱਜ ਵੱਟਦੇ ਹੀ ਨਹੀਂ। ਉਹਨੇ ਚਲਾਉਂਦਾ ਗਿਆ ਜ਼ੋਰ ਦੀ, ਉਹ ਨਦੀ ਵਿੱਚ ਜਾ ਕੇ ਗਿਰਦੇ ਰਹੇ। ਦੋ ਰੱਖ ਲਏ, ਘਰ ਵਾਲੀ ਰੋਟੀ ਲੈ ਕੇ ਆਏਗੀ ਤਾਂ ਬੱਚੇ ਖੇਡ ਲਿਆ ਕਰਨਗੇ, ਉਹ ਲੈ ਜਾਏਗੀ। ਉਹ ਮਾਈ ਰੋਟੀ ਲੈ ਕੇ ਗਈ, ਉਹਨੇ ਦੇਖਿਆ ਆਹ ਕੀ ਪਿਆ, ਲੰਗਰ ਛਕ ਰਿਹਾ ਸੀ ਉਹ ਬੈਠਾ। ਪਰ ਅੱਜ ਇੱਕ ਗਾਗਰ ਨਿਕਲੀ ਪੂਰੀ ਆ ਗੋਲਿਆਂ ਦੀ, ਤੇਰੇ ਲਈ ਰੱਖ ਲੈ, ਜਾ ਕੇ ਬੱਚਿਆਂ ਨੂੰ ਦੇ ਦੇ, ਖੇਡ ਲੈਣਗੇ, ਕੱਚ ਦੇ ਗੋਲੇ ਨੇ, ਬਹੁਤ ਵਧੀਆ ਨੇ, ਮਿੱਟੀ 'ਚ ਪਤਾ ਨਹੀਂ ਕਿਵੇਂ ਨਿਕਲੇ ਨੇ ਇਹ। ਉਹ ਵੀ ਲੈ ਗਈ। ਹੁਣ ਹੁੰਦਾ ਤਾਂ ਲਾਲ ਉਹ ਨਾਲ, ਉਹ ਵੀ ਭੋਲੀ ਸੀ ਵਿਚਾਰੀ। ਘਰ ਜਾ ਕੇ, ਹੁਣ ਮਾਈਆਂ ਦਾ ਕੀ ਸੁਭਾਅ ਹੁੰਦਾ ਹੈ ਪਿੰਡਾਂ ਵਾਲੀਆਂ ਦਾ, ਮੈਂ ਦੇਖਿਆ, ਹੁਣ ਤਾਂ ਮੈਨੂੰ ਨਹੀਂ ਪਤਾ, ਪੜ੍ਹ ਗਿਆ ਲੰਮਾ ਸਮਾਂ ਹੋ ਗਿਆ ਇਹਨੂੰ। ਜੇ ਮੇਰੇ ਘਰ ਦੇ ਕੰਮ ਮੁੱਕ ਗਏ ਤਾਂ ਤੁਹਾਡੇ ਘਰ ਜਾ ਬੈਠੀ ਮਾਈ ਕੋਲੇ, ਤੁਹਾਡੇ ਘਰ ਦੀ ਇੱਧਰ ਆ ਗਈ, ਦੋ ਦੋ ਚਾਰ ਚਾਰ ਝੁੰਡ ਬਹਿ ਗਏ, ਨਿੰਦਿਆ ਹੋਰ ਕਿਹੜੀ ਹੋਰ ਸਤਸੰਗ ਕਰਦੇ ਆ, ਨਿੰਦਾ ਚੁਗਲੀ ਕਰੀ ਜਾਣੀ। ਇੱਕ ਨਾਲ ਬਾਣੀਆਂ ਦਾ ਘਰ ਸੀ, ਜੌਹਰੀਆਂ ਦਾ, ਚੰਗੀ ਹਵੇਲੀ ਸੀ ਉਹਨਾਂ ਕੇ, ਹੁਣ ਕੋਠੀ ਕਹਿੰਦੇ ਤਾਂ ਹਵੇਲੀ ਕਹਿੰਦੇ ਸੀਗੇ। ਉਹ ਮਾਈ ਨਾਲ ਉਹ ਜੱਟ ਮਾਈ ਦਾ ਪਿਆਰ ਸੀਗਾ। ਤੇ ਕਦੇ ਉਹਦੇ ਕੋਲ ਬਹਿ ਗਈ, ਕਦੇ ਇੱਧਰ ਆ ਗਈ। ਉਹ ਮਾਈ, ਬਾਣੀਆ ਮਾਈ ਦਾ ਸੀ ਕੰਮ ਛੇਤੀ ਨਿਬੜ ਗਿਆ ਘਰੋਂ, ਉਹ ਇਹਦੇ ਕੋਲੇ ਆ ਗਈ, ਭੈਣੇ ਗੱਪਸ਼ੱਪ ਕਰਨੀ ਹੈ। ਉਹਨੇ ਦੇਖਿਆ ਗੋਲੇ ਪਏ ਨੇ ਦੋ। ਹੁਣ ਉਹ ਜੌਹਰੀਆਂ ਦੇ ਘਰ ਦੀ ਮਾਈ ਸੀ ਨਾ, ਉਹ ਨਜ਼ਰ ਲੱਗੀ ਗਈ ਵੀ ਇਹ ਲੱਗਦੇ ਬੜੇ ਕੀਮਤੀ। ਉਹਨੂੰ ਕਹਿਣ ਲੱਗੀ, ਭੈਣੇ ਆ ਨਾਮ ਲਿਆ ਵੀ ਇਹ ਵੇਚਣੇ ਨੇ? ਉਹ ਕਹਿੰਦੀ, ਇਹ ਕਿਹੜੇ ਕੰਮ ਆਉਣਗੇ, ਬੱਚਿਆਂ ਦੀ ਖੇਡ ਹੈ। ਬਾਣੀਆ ਮਾਈ ਕਹਿਣ ਲੱਗੀ, ਇਹ ਮੈਨੂੰ ਨਹੀਂ ਪਤਾ ਕਿੰਨੇ ਦੇ ਨੇ। ਘਰ ਵਾਲਾ ਸ਼ਹਿਰ 'ਚ ਉਹਨਾਂ ਦੀ ਦੁਕਾਨ ਸੀ ਤੇ ਉੱਥੋਂ ਆਏਗਾ ਲੰਗਰ ਛਕਣ ਦੁਪਹਿਰੇ, ਮੈਂ ਉਹਨੂੰ ਦਿਖਾ ਲਊਂ। ਅਗਰ ਉਹਨੂੰ ਇਹ ਠੀਕ ਲੱਗੇ ਤਾਂ ਤੁਸੀਂ ਕਿੰਨੇ ਦੇ ਵੇਚਣੇ ਨੇ? ਉਹ ਕਹਿੰਦੇ, ਕਿੰਨੇ ਨੂੰ ਕੀ, ਜੋ ਮਰਜ਼ੀ ਦੇ ਦੇਣ, ਕੌਣ ਲੈਂਦਾ? ਬਾਣੀਆ ਮਾਈ ਚੁੱਕ ਕੇ ਲੈ ਗਈ। ਲਾਲਾ ਜੀ ਘਰ ਆਏ, ਜੌਹਰੀ ਸਨ, ਦੇਖਿਆ ਉਹਨੇ ਧੋ ਧਾ ਕੇ ਲਿਸ਼ਕਾਂ ਮਾਰੇ ਲਾਲ, ਕਿੱਥੋਂ ਲਿਆ? ਇਹਨਾਂ ਦੇ ਘਰੋਂ ਐਂ ਆਇਆ। ਉਹ ਕਹਿਣ ਲੱਗੀ, ਇਹਨਾਂ ਨੇ ਵੇਚਣੇ ਹੀ ਨੇ, ਇਹਨੂੰ ਦੇ ਦਈਏ ਕੁਛ। ਲਾਲਾ ਥੋੜ੍ਹੀ ਦੇਰ ਚੁੱਪ ਕਰਕੇ ਉਹਦਾ ਹਿਸਾਬ ਕਿਤਾਬ ਲਾਇਆ। ਉਹ ਕਹਿੰਦਾ, ਆਪਣੀ ਇਹ ਹਵੇਲੀ, ਉਹ ਬਹੀਆਂ ਢੇਰ ਲੱਗਿਆ ਪਿਆ, ਸਾਰੇ ਪਿੰਡ ਦੀ ਜ਼ਮੀਨ ਆਪਣੇ ਕੋਲੇ ਜਿੰਨੀ ਗਹਿਣੇ ਪਏ ਆ, ਉਹ ਪਈ। ਜਿਹਤੋਂ ਪੈਸਾ ਵਿਆਜ ਤੇ ਲੈਣਾ ਹੈ, ਉਹ ਵੀ ਉਹ ਪਏ ਨੇ, ਕੀ ਦਰ ਖੋਲ੍ਹੀ ਹੋਈ ਹੈ, ਸਾਰੇ ਕਾਗਜ਼ ਉਹ ਪਏ ਨੇ, ਵਿੱਚੇ ਇਹ ਹਵੇਲੀ, ਵਿੱਚੇ ਇੱਥੇ ਵਾਲੀ ਜਾਇਦਾਦ। ਇਹਨਾਂ ਦਾ ਮੁੱਲ ਨਹੀਂ ਹੈ, ਮੁੱਲ ਤਾਂ ਦੋ ਹਿੰਦੁਸਤਾਨ ਇਹਨਾਂ ਦੇ, ਇੱਕ ਹਿੰਦੁਸਤਾਨ ਨਹੀਂ, ਦੋ। ਇਹ ਤਾਂ ਨਮਸਕਾਰ, ਇਹਨਾਂ ਨੇ ਦਰਸ਼ਨੀ ਭੇਟ ਹੈ।
ਅੱਛਾ।
ਬਾਣੀਆ ਮਾਈ ਨੂੰ ਕਹਿਣ, ਇਹ ਦਰਸ਼ਨੀ ਭੇਟ ਆ, ਮੈਂ ਦੇਖ, ਅਸੀਂ ਪੁਸਤਕਾਂ ਤੇ ਕੰਮ ਕਰਦੇ, ਇਹ ਨਹੀਂ ਦੇਖਿਆ ਕਦੀ। ਬਾਣੀਆ ਮਾਈ ਉਹਨੂੰ ਕਹਿਣ ਲੱਗੀ, ਤੁਸੀਂ ਵੇਚਣਾ ਹੈ? ਕਹਿੰਦੀ, ਵੇਚਣ ਨੂੰ ਕੀ, ਜੋ ਦੇਣਾ ਦੇ ਦੇ, ਬੱਚੇ ਦੇ ਕੰਮ ਲੱਗ ਜੂ, ਗਰੀਬੀ ਤਾਂ ਹੈ ਹੀ ਸੀ। ਕਹਿੰਦੀ, ਆਹ ਹਵੇਲੀ ਤੇ ਇੱਥੇ ਜਿੰਨਾ ਲੋਕਾਂ ਤੋਂ ਲੈਣਾ, ਉਹਨੂੰ ਪਤਾ ਸੀ ਸਾਰੇ ਪਿੰਡ ਦੇ ਨਾਲ ਪੈਸਾ ਛਾਇਆ ਹੋਇਆ ਹੈ। ਸਭ ਦੀਆਂ ਜ਼ਮੀਨਾਂ ਗਹਿਣੇ ਨੇ, ਉਹ ਪਈਆਂ ਨੇ ਵਹੀਆਂ, ਤੇ ਪੈਸਾ ਜਿੰਨਾ ਲੈਣਾ ਉਹ ਵਹੀਆਂ ਪਈਆਂ, ਜ਼ਮੀਨ ਸਾਰੀ ਦੇ ਕਾਗਜ਼ਾਤ ਪਏ ਨੇ, ਜਿੰਨੀ ਗਹਿਣੇ ਹੈ, ਬੈਅ ਹੈ, ਆਪਣੀ ਹੈ, ਉਹ ਸਾਰੀ ਇਹ ਦੋ ਦੇ ਵੱਟੇ ਤੁਹਾਨੂੰ ਦੇ ਕੇ ਸ਼ਹਿਰ ਚਲੇ ਜਾਓ, ਸ਼ਹਿਰ ਵਾਲੀ ਹਵੇਲੀ 'ਚ। ਹੁਣ ਜੱਟ ਮਾਈ ਨੂੰ ਕੀ ਚਾਹੀਏ, ਝੁੱਗੀ 'ਚ ਬੈਠੀ ਕੱਚੇ ਕੋਠੜੇ 'ਚ। ਉਹਨੇ ਬੱਚੇ ਚੁੱਕੇ, ਇਹਨਾਂ ਦੇ ਘਰ ਜਾ ਕੇ ਬਹਿ ਗਈ। ਉਹਨੇ ਆਪਣਾ ਸਮਾਨ ਢੋ ਲਿਆ ਸ਼ਹਿਰ ਨੂੰ, ਨੇੜੇ ਸੀ ਕਿਤੇ, ਲੈ ਗਏ ਚੁੱਕ ਕੇ, ਘਰ ਖਾਲੀ। ਜੱਟ ਆਇਆ ਸ਼ਾਮ ਨੂੰ ਖੇਤ ਚੋਂ, ਤੇ ਇਹਦਾ ਮਾਈ ਹੈ ਨਹੀਂ, ਪਤਾ ਹੀ ਬਾਣੀਆ ਮਾਈ ਨਾਲ ਇਹਦਾ ਹੈ ਤਾਲੁਕ, ਪੁਰਾਣੀ ਕੋਲੇ ਹੁੰਦੀ ਹੈ, ਆਪਣਾ ਘਰ ਛੱਡ ਕੇ ਨਾ ਰਾਖੀ ਕਰਦੀ ਹੈ ਬੈਠੀ। ਤਾਂ ਉਹ ਫਿਰ ਜੱਟ ਨੇ ਜਦ ਮਾਰਨ ਲੱਗਿਆ, ਉਹ ਮਾਈ ਕਹਿੰਦੀ, ਮੇਰੀ ਗੱਲ ਤਾਂ ਸੁਣ ਲਓ ਇੱਕ ਵਾਰੀ। ਚੁੱਪ ਹੋ ਗਿਆ, ਗੱਲ ਸੁਣ ਲਓ, ਕਿਤੇ ਗੁੱਸਾ ਚੜ੍ਹਿਆ ਸੀ, ਪਰ ਚੁੱਪ, ਪੁਰਾਣੀ ਰੋਕ ਲਈ। ਕਹਿੰਦੀ, ਜਿਹੜੇ ਤੂੰ ਮੈਨੂੰ ਗੋਲੇ ਦਿੱਤੇ ਸੀ ਨਾ ਦੋ, ਇਹ ਬਾਣੀਆ ਮਾਈ ਨੇ ਮੇਰੇ ਕੋਲ ਉੱਥੇ ਬੱਚੇ ਖੇਡਦੇ ਦੇਖ ਲਏ, ਇਹਦੀ ਨਜ਼ਰ ਪੈ ਗਈ, ਇਹ ਮੈਨੂੰ ਕਹਿਣ ਲੱਗੀ ਵੇਚਣੇ ਨੇ, ਤੇ ਮੈਂ ਕਿਹਾ ਵੀ ਵੇਚਣੇ ਤਾਂ ਕੱਚ ਦੇ ਗੋਲੇ ਨੇ, ਇਹਦਾ ਕੀ ਦਿਓ ਕੋਈ? ਫਿਰ ਇਹ ਕਹਿੰਦੀ, ਮੈਂ ਆਪਣੇ ਘਰ ਵਾਲੇ ਨੂੰ ਦਿਖਾ ਲੈਂਦੀ ਹਾਂ, ਜੇ ਇਹਨਾਂ ਦੇ ਕੰਮ ਦੇ ਹੋਏ ਤੁਹਾਨੂੰ ਇਹਨਾਂ ਮੁੱਲ ਦੇ ਦਿਆਂਗੇ। ਇਹਨੇ ਘਰ ਵਾਲੇ ਨੂੰ ਦੁਪਹਿਰੇ ਦਿਖਾਇਆ, ਰੋਟੀ ਖਾਣ ਆਇਆ ਸੀ। ਉਹ ਕਹਿੰਦਾ, ਇਹ ਹਵੇਲੀ, ਆਹ ਸਾਰੇ ਪਿੰਡ ਦੀ ਜ਼ਮੀਨ, ਚਾਹੇ ਗਹਿਣੇ ਆ, ਬੈਅ ਚਾਹੇ ਆਪਣੀ ਹੈ, ਜਿੰਨਾ ਪੈਸਾ ਲੋਕਾਂ ਤੋਂ ਲੈਣਾ ਹੈ, ਉਹ ਸਭ ਵਹੀਆਂ ਪਈਆਂ ਨੇ, ਸਭ ਤੁਹਾਨੂੰ ਇਹ ਦੋ ਗੋਲਾ ਵੱਟੇ ਦਿੱਤਾ। ਇਹਨਾਂ ਨੂੰ ਨਮਸਕਾਰ ਕੀਤਿਆਂ ਹੀ ਇਹ ਮੈਂ ਲੈ ਜਾਂਦਾ। ਜੱਟ ਨੇ ਐਂ ਮਾਰਿਆ ਮੱਥੇ ਤੇ।
ਭੱਜਿਆ ਗਿਆ ਉੱਥੇ।
ਨਹੀਂ, ਨਹੀਂ, ਭੱਜਿਆ ਕਿਤੇ ਨਹੀਂ ਗਿਆ। ਹਾਂ। ਕਹਿੰਦਾ, ਓਏ ਹੋਏ, ਇਹ ਤਾਂ ਮੈਂ ਸੈਂਕੜੇ ਗਵਾ ਤੇ ਨਦੀ 'ਚ ਗਏ।
ਕੋਈ ਨਾ, ਭੱਜਿਆ ਗਿਆ ਨਦੀ 'ਚ ਵੀ ਕੱਢ।
ਨਹੀਂ, ਨਦੀ ਇੰਨੀ ਨਹੀਂ ਜਾਂਦੀ ਕਿਵੇਂ ਕੱਢ ਲਊ? ਕਹਿੰਦਾ, ਮੈਂ ਸੈਂਕੜੇ ਗਵਾ ਤੇ, ਦੋ ਦਾ ਐਡਾ ਮੁੱਲ ਹੈ। ਹਾਂ। ਜੇ ਪਤਾ ਹੁੰਦਾ ਸਾਰੇ ਕਿਉਂ ਨਾ ਸੰਭਾਲਦਾ। ਇਸ ਤਰ੍ਹਾਂ ਜਿੰਨੇ ਇੱਕ ਸਾਸ ਭਲਾ ਕੰਮ ਕੀਤਾ, ਸਤਸੰਗ ਕੀਤਾ, ਬਾਣੀ ਪੜ੍ਹੀ ਜਾਂ ਨਾਮ ਜਪਿਆ, ਕਿਸੇ ਦੀ ਭਲਾਈ ਦੇ ਕੰਮ ਕੀਤੇ, ਜਾਂ ਉਹਨਾਂ ਸਾਸਾਂ ਦਾ ਮੁੱਲ ਅੱਗੇ ਜਾ ਕੇ ਸੁੱਖ ਮਿਲਣਾ, ਬਾਕੀ ਨਰਕ, ਫਿਰ ਮੱਥਾ ਪਿੱਟੂ। ਉਹ ਮੈਂ 24,000 ਰੋਜ਼ ਦਾ ਗਵਾਇਆ ਹੈ। ਹਾਂ। 24,000 ਫ੍ਰੀ ਮਿਲਦਾ। ਮੈਂ ਜੇ ਐ ਪਤਾ ਹੁੰਦਾ ਇਹ ਦੋ ਦਾ ਇੰਨਾ ਮੁੱਲ ਹੈ, ਮੈਂ ਸਾਰੇ ਕਾਹਨੂੰ ਗਵਾਉਂਦਾ? ਆ ਗਿਆ। ਜੇ 2.5 ਘੰਟੇ ਨਾ ਕੀਤਾ, 1 ਘੰਟਾ ਸਫਲਾ ਕਰ ਲਿਆ, ਬਾਕੀ ਲੱਗ 2:30 ਦੇ ਨੇੜੇ ਹੀ ਗਿਆ। 1 ਘੰਟਾ ਪਹਿਲਾਂ ਉੱਠੋਗੇ, ਜੇ ਨੀਂਦ ਆਉਣ ਲੱਗੀ, ਜੇ ਸੌਂ ਗਏ ਫਿਰ ਅੱਖ ਨਹੀਂ ਖੁੱਲ੍ਹਣੀ, ਸੌਂਦੇ ਹੀ ਨਹੀਂ ਫਿਰ। ਮੈਂ ਜਾਣਦਾ ਗਊਸ਼ਾਲਾ।
ਹਾਂਜੀ।
ਕਈ ਵਾਰ 12 ਤੋਂ ਪਹਿਲਾਂ ਖੁੱਲ੍ਹਦੀ, ਫਿਰ ਮੈਂ ਸੌਂਦਾ ਹੀ ਨਹੀਂ। ਤੇ ਫਿਰ 2 ਵਜੇ ਅੱਖ ਨਹੀਂ ਖੁੱਲ੍ਹਣੀ, 1:30 ਵਜੇ। ਤੇ ਉਹ ਫਿਰ 2 ਦੇ 2:30 ਲੱਗ ਜਾਣੇ ਨੇ, ਆਉਣਾ ਠੰਡ ਦੇ ਵਿੱਚ, ਫਿਰ ਪਕਾ ਕੇ ਜਾਣਾ। ਜਾਣੀ ਦਸਵੰਧ ਇੱਕ ਪਾਸੇ ਤਾਂ ਗਿਆ, ਜੇ ਮਾਇਆ ਦਾ ਨਹੀਂ ਕੱਢ ਸਕੇ, ਇੱਕ ਪਾਸੇ ਦਸਵੰਧ ਦਾ ਲਾਭ ਉਠਾ ਲਿਆ।
ਕੀਤਾ ਦੋਨਾਂ ਦਾ ਵਾਅਦਾ ਹੈ। ਅੱਛਾ, ਮੋਹ ਦਾ ਸੁਣ ਲਓ, ਤੀਜੇ ਪਾਤਸ਼ਾਹ ਸ਼ਬਦ ਆਉਂਦਾ ਹੈ, ਜੇਤਾ ਮੋਹ ਪ੍ਰੀਤ ਸੁਆਦ। ਜਿੰਨਾ ਸੰਸਾਰ ਦਾ ਮੋਹ ਹੈ, ਜਿੰਨੀ ਸੰਸਾਰ ਦੀ ਪ੍ਰੀਤੀ ਹੈ, ਜਿੰਨੇ ਸੰਸਾਰ ਦੇ ਸਵਾਦ ਨੇ, ਸਭਾ ਕਾਲਖ ਦਾਗਾ ਦਾਗ, ਸਭ ਕਾਲੇ ਦਾਗ ਨੇ।
ਹਾਂ।
ਦਾਗ ਦੋਸ ਮੋਹ ਚੱਲਿਆ ਲਾਏ, ਇਹ ਤਿੰਨੇ ਦਾਗ ਮੱਥੇ ਲਾ ਲਏ, ਦਰਗਹਿ ਬੈਸਣ ਨਾਹੀ ਜਾਏ, ਉੱਥੇ ਕੋਈ ਬੈਠਣ ਨਹੀਂ ਦੇਗਾ। ਇਹ ਤਿੰਨਾਂ ਦਾਗਾਂ 'ਚ ਇੱਕ ਵੀ ਰਹਿ ਗਿਆ ਕੀ? ਮੋਹ ਦਾ, ਸਵਾਦਾਂ ਦਾ, ਹਾਂਜੀ, ਪ੍ਰੀਤੀ, ਪਿਆਰ ਸੰਸਾਰ ਨਾਲ।
ਪ੍ਰੀਤ।
ਜੇਤਾ ਮੋਹ ਪ੍ਰੀਤ ਸਵਾਦ, ਸਭਾ ਕਾਲਖ ਦਾ, ਕਾਲੇ ਦਾਗ ਨੇ ਸਾਰੇ।
7 ਵਜੇ।
ਹੋਰ ਕੀ ਹੈ? ਉਹ ਗੱਲ ਹੈ ਵੀ ਇਹ ਬਾਣੀ ਛਿੱਤਰ ਮਾਰਦੀ ਹੈ ਵੀ ਕਾਲੇ ਦਾਗ ਨੇ, ਫੇਰ ਲਾਈ ਜਾਂਦੇ ਮੂੰਹ ਤੇ, ਫੇਰ ਲਾਈ ਜਾਂਦੇ ਆ। ਧਰਮਰਾਜ ਵੀ ਇੱਕ ਥਾਂ ਧਰਮਰਾਜ ਬਾਰੇ ਵੀ ਆਉਂਦਾ ਹੈ। ਜੇ ਤੇਰਾ ਅੰਦਰੋਂ ਮੋਹ ਨਾ ਟੁੱਟਿਆ ਤਾਂ ਧਰਮਰਾਜ ਸਜ਼ਾ ਦੇਗਾ। ਉਹ ਘਰ ਬੈਠੇ ਨੂੰ, ਹੁਣ ਤਾਂ ਸਾਧਨ ਕਾਫੀ ਨੇ, ਫੋਨ ਨੇ ਬਹੁਤ। ਸੰਦੇਸ਼ਾ ਆ ਗਿਆ, ਉਹਦਾ ਬੱਚਾ ਦਿੱਲੀ ਰਹਿੰਦਾ ਸੀ, ਬਿਰਧ ਬੈਠਾ ਕੋਈ, ਅਨਪੜ੍ਹ ਆ, ਪੈਸਾ ਵੀ ਕੋਲੇ ਕੋਈ ਨਹੀਂ। ਆ ਗਿਆ, ਤੇਰੇ ਬੱਚੇ ਦਾ ਐਕਸੀਡੈਂਟ ਹੋ ਗਿਆ। ਹੁਣ ਐਕਸੀਡੈਂਟ ਇੱਕ ਐਸੀ ਚੀਜ਼ ਨਾ ਹੈ, ਭਾਵੇਂ ਝਰੀਟ ਵੀ ਨਾ ਲੱਗੇ, ਬੰਦਾ ਹਿੱਲ ਜਾਂਦਾ ਸੁਣ ਸਾਰ, ਪਤਾ ਨਹੀਂ ਕੀ ਹੋਇਆ ਹੋਊ। ਹੁਣ ਉਹ ਬੱਚੇ, ਉਹਦੇ ਕੋਲ, ਬੁੱਢੇ ਕੋਲੇ ਪੈਸਾ ਕੋਈ ਨਹੀਂ ਤੇ ਸਰੀਰ ਵੀ ਐਨੇ ਜੋਗਾ ਨਹੀਂ। ਹੁਣ ਉਵੇਂ ਉੱਠ ਕੇ ਭੱਜ ਲਿਆ ਸਟੇਸ਼ਨ, ਮੈਂ ਗੱਡੀ ਫੜਾਂ ਜਾਵਾਂ। ਉੱਠ ਕੇ ਭੱਜ ਲਿਆ। ਰਾਹ ਦੇ ਵਿੱਚ ਭੱਜੇ ਜਾਂਦੇ ਨੂੰ ਗੱਡੀ ਨੂੰ ਪੈਸਾ ਦੇਣ ਨੂੰ ਨਹੀਂ। ਰਾਹ ਤੁਹਾਡੇ ਵਰਗੇ ਦੀ ਕਿਸੇ ਦੀ ਗੱਡੀ ਆ ਗਈ ਕੋਲੇ, ਕੋਲ ਦੀ ਲੰਘੇ ਜਾਂਦੇ ਹੋ ਵੀ ਆਹ ਬਿਰਧ ਇੱਕ ਵਿਚਾਰਾ ਕਿੰਨਾ ਤੇਜ਼ੀ ਨਾਲ ਜਾਂਦਾ, ਆਪਣੇ ਕੋਲ ਸੀਟ ਹੈ, ਉਹਨੂੰ ਬਿਠਾ ਲਿਆ। ਉਹਦੇ ਘਰ ਥੋੜ੍ਹੇ ਲੈਣ ਜਾਂਦੇ ਉਹ ਗੱਡੀ ਲੈ ਕੇ, ਘਰੋਂ ਚੱਲਿਆ ਹੋਇਆ ਸੀ ਨਾ, ਉਹਦਾ ਮਦਦ ਹੋ ਗਈ। ਅਸੀਂ ਚੱਲਣੇ ਨਹੀਂ ਚਾਹੁੰਦੇ, ਅਗਲਾ ਕੀ ਕਰੂ ਦੂਜਾ? ਕਹਿਤ ਕਬੀਰ ਕੋਈ ਨਹੀਂ ਤੇਰਾ। ਭਲੇ ਦੇ ਕੰਮਾਂ ਤੇ ਵੀ ਲਾਵਾਂ, ਜੇ ਕਮਾਓਗੇ, ਦਸਵੰਧ ਕੱਢੋਗੇ, ਕਿਸੇ ਲੇਖੇ ਲਾਓਗੇ, ਕਿ ਗਰੀਬ ਤੇ ਲੱਗ ਜਾਏਗਾ, ਕਿ ਲੋੜਵੰਦ ਤੇ ਲੱਗ ਜਾਏਗਾ। ਸਾਡਾ ਵਾਅਦਾ ਵੀ ਪੂਰਾ ਹੋ ਜਾਊ, ਕਰਕੇ ਆਇਆ ਧਰਮਰਾਜ ਨਾਲ ਦਸਵੰਧ। ਨਹੀਂ ਫੇਰ ਕੀ ਉਹਦਾ ਹਾਲ ਹੋਣਾ ਹੈ? ਏਕ ਵਸਤ ਕਾਰਨ ਬਖੋਟ ਗਵਾਵੈ। ਏਕ ਵਸਤ ਕਾਰਨ ਮਨ 'ਚ ਖੋਟ ਆ ਜਾਂਦੀ ਹੈ। ਏਕ ਭੀ ਨਾ ਦੇ 10 ਭੀ ਹਿਰ ਲਏ, 10 ਵਸਤੂ ਲੈ ਪਾਛੈ ਪਾਵੈ। ਰੱਬ ਨੇ 10 ਵਸਤੂਆਂ ਦਿੱਤੀਆਂ ਨੇ ਸੰਭਾਲਣੀਆਂ। ਏਕ ਵਸਤ ਕਾਰਨ ਬਖੋਟ ਗਵਾਵੈ, ਦਸਵਾਂ ਹਿੱਸਾ ਦੇਣ ਲਈ ਗੁਰੂ ਘਰ ਦਾ ਨਿਯਮ ਹੈ, ਵਿਧਾਨ ਹੈ, ਦਸਵਾਂ ਹਿੱਸਾ ਨੇਕ ਕਮਾਈ ਚੋਂ ਦੇਣਾ, ਤੇ ਉਹ ਵੀ ਅਸੀਂ ਨਹੀਂ ਕਰ ਸਕਦੇ। ਏਕ ਭੀ ਨਾ ਦੇ 10 ਭੀ ਹਿਰ ਲੇ, ਤੋ ਮੂੜਾ ਕੋ ਕਹਾ ਕਰੇ। ਅਸੀਂ ਇੱਕ ਦਸਵਾਂ ਹਿੱਸਾ ਦੇਣ ਨੂੰ ਤਿਆਰ ਨਹੀਂ, ਉਹ ਨੌ ਹੀ ਖਿੱਚ ਲਵੇ ਤਾਂ ਫਿਰ ਸਭ ਸਾਈਡ ਕਰ ਲਵਾਂਗੇ।
ਫਿਰ ਰੋਟੀ ਚੰਗੀ ਭਲੀ ਮਿਲਦੀ ਹੈ, ਸਰੀਰ ਹੈ ਤਾਂ ਸਰੀਰ ਤੁਹਾਨੂੰ ਹੁਣ ਉਹ ਸਾਇਰਨ ਦੇ ਰਿਹਾ, ਕਦੇ ਅੱਖਾਂ 'ਚ ਨੁਕਸ ਪੈ ਗਿਆ, ਕਦੇ ਕਿਤੇ ਪੈ ਗਿਆ, ਕਦੇ ਕਿਤੇ ਪੈ ਗਿਆ, ਅੱਖ ਦਾ ਆਪੇ ਦੱਸ ਦਿਓ। ਇਹ ਸਾਇਰਨ ਦੇ ਰਿਹਾ ਵੀ ਮੇਰਾ ਕੰਮ ਹੁਣ ਉਧਰ ਨੂੰ ਵਧ ਰਿਹਾ ਜਿੱਥੇ ਬਿਲਕੁਲ ਛੁੱਟੀ ਹੋ ਜਾਂਦੀ ਹੈ। ਇਹਦਾ ਮਾਤ ਲੋਕ ਦਾ ਜੋ ਵਿਧਾਨ ਹੈ ਮਨੁੱਖ ਜਨਮ ਦਾ, ਉਹ 1430 ਪੰਨੇ ਗੁਰਬਾਣੀ ਭਰੀ ਪਈ ਹੈ। ਉਹ ਕਾਨੂੰਨ ਦੇ ਮੁਤਾਬਿਕ ਚੱਲਦਾ, ਧਰਮਰਾਜ ਵੀ ਨਹੀਂ ਬੁਲਾ ਸਕਦਾ। ਆਪਣੇ ਸੁੱਖਾਂ ਸਵਾਦਾਂ ਪੈ ਗਏ, ਧਰਮਰਾਜ ਦੇ ਬਾਣੀ ਦੀ ਗੱਲ ਛੱਡ ਦਿੱਤੀ, 70 ਖਾਵਾਂਗੇ, ਨਰਕਾਂ ਧੱਕੇ ਵੀ ਖਾਣੇ ਪੈਣਗੇ ਮੋਹ ਨਾਲ, 84 ਲੱਖ ਦਾ ਜੂਨਾਂ ਭੋਗਣੀਆਂ ਪੈਣਗੀਆਂ। ਮਰਜ਼ੀ ਕੀਤੀ ਨਾ, ਵਿਧਾਨ ਦੇ ਉਲਟ ਚੱਲੇ। ਤੇ ਆਪਣਾ ਅੱਖਾਂ ਨਹੀਂ, ਆਪਣੇ ਆਪ ਨਹੀਂ ਦੇਖ ਸਕਦੀਆਂ। ਆਪਣਾ ਆਪ ਦੇਖਣ ਦੇ ਲਈ ਸ਼ੀਸ਼ੇ ਦੇ ਸਾਹਮਣੇ ਹੋਣਾ ਪਏਗਾ। ਅੱਖਾਂ ਹੁਣ ਵੀ ਉਹੀ ਦੇਖਣਗੀਆਂ, ਪਰ ਸ਼ੀਸ਼ੇ ਦੀ ਮਦਦ ਤੋਂ ਬਿਨਾਂ ਦੇਖ ਨਹੀਂ ਸਕਦੀਆਂ। ਹੁਣ ਜਦ ਸ਼ੀਸ਼ੇ ਦੇ ਸਾਹਮਣੇ ਹੋਣ ਪਤਾ ਲੱਗਾ, ਮੈਂ ਤਾਂ ਲੋਕਾਂ ਨੂੰ ਕਾਣੇ ਮੀਣੇ ਕਹਿੰਦੇ, ਤੇਰੀ ਸ਼ਕਲ ਕਿਵੇਂ ਦੀ ਹੈ? ਇਹ ਹੁਣ ਲੋਕਾਂ ਨੂੰ ਅਸੀਂ ਕਹਿੰਦੇ ਬੁਰਾ ਹੈ, ਫਲਾਣਾ ਹੈ, ਨਿੰਦਾ ਹੈ, ਉਹਦੀਆਂ ਬੁਰਾਈਆਂ ਵੱਲ ਧਿਆਨ ਹੈ, ਆਪਣੇ ਵੱਲ ਕਦੀ ਨਹੀਂ ਜਾਂਦਾ। ਜਦ ਵਿਚਾਰ ਰੂਪੀ ਸ਼ੀਸ਼ੇ ਦੇ ਅੱਗੇ ਆਪਣੇ ਆਪ ਨੂੰ ਖੜ੍ਹਾ ਕਰਦੇ ਹਾਂ, ਫਿਰ ਪਤਾ ਲੱਗਦਾ ਮੈਂ ਕਿੱਥੇ ਖੜ੍ਹਾ। ਸਭ ਕੁਝ ਗਵਾਏ ਜਾਂ ਖੱਟੇ ਕੱਖ ਵੀ ਨਹੀਂ ਹੈ। ਫਿਰ ਬੰਦਾ ਰੋਂਦਾ, ਰੋਂਦਾ ਕੋਈ ਭਾਗਵਾਨ ਹੈ, ਨਹੀਂ ਤਾਂ ਸੁਣ ਕੇ ਕੌਣ ਰੋਂਦਾ ਹੈ? ਤੇਰੇ ਅੰਦਰ ਬੀਜ ਪਿਆ ਪਿਛਲੇ ਜਨਮਾਂ ਦਾ ਕੋਈ, ਉਹ ਪੁੰਗਰਨ ਦਾ ਸਮਾਂ ਨਹੀਂ ਅਜੇ ਆਇਆ। ਜਿਵੇਂ ਉਹਨੂੰ ਥੋੜ੍ਹਾ ਜਿਹਾ ਪਾਣੀ ਲੱਗਿਆ, ਉਹਨੇ ਹੁਲਾਰਾ ਮਾਰਿਆ ਅੰਦਰ, ਧਰਤੀ 'ਚ ਬੀਜ ਕਿੰਨੇ ਝੜੇ ਪਏ ਹੁੰਦੇ ਨੇ। ਸਮਾਂ ਆਉਣ ਤੇ ਵੀ ਜੇ ਉਹਨੂੰ ਗਿੱਲ ਨਾ ਪੂਰੀ ਮਿਲੇ, ਕਿਤੇ ਉੱਗ ਜੂ? ਪਾਣੀ ਤਾਂ ਚਾਹੀਏ ਗਿੱਲ। ਏਦਾਂ ਬੀਜ ਸਾਡੇ ਅੰਦਰ ਭਗਤੀ ਦੇ ਵੀ, ਬੁਰਾਈ ਦੇ ਵੀ ਪਏ ਨੇ, ਭਲੇ ਕੰਮਾਂ ਦੇ, ਬੁਰਿਆਂ ਦੇ ਪਏ ਨੇ ਉਹ। ਪਰ ਉੱਗਣ ਦੇ ਲਈ ਉਹਨਾਂ ਨੂੰ ਕੀ ਕਰਨਾ ਪਊ? ਥੋੜ੍ਹੀ ਬਹੁਤੀ ਉਹਨੂੰ ਗਿੱਲ ਚਾਹੀਏ ਤਾਂ ਉੱਗੂ। ਬੁਰਾਈ ਦੇ ਬੀਜ ਵੀ ਉੱਗਣ ਚਾਹੀਏ, ਉਹੀ ਸੰਗਤ ਮਿਲੇ ਬੁਰਾਈ ਵਾਲੀ। ਹੁਣ ਤਿਆਰ ਹੈ। ਸ਼ਰਾਬ ਦੀ ਸੰਗਤ ਸ਼ਰਾਬੀਆਂ ਦੀ ਕਰਦਾ ਕਰਦਾ ਸ਼ਰਾਬੀ ਹੋ ਜਾਏਗਾ, ਅਫੀਮੀਆਂ ਦੀ ਕਰਦਾ ਕਰਦਾ ਅਮਲੀ ਬਣ ਜਾਏਗਾ, ਚੋਰਾਂ ਦੀ ਕਰਦਾ ਕਰਦਾ ਚੋਰ ਬਣ ਜਾਏਗਾ। ਤੇ ਰੱਬ ਦੀ ਪ੍ਰੀਤੀ ਕਰਨ ਦੇ ਲਈ ਏਦਾਂ ਸਤਸੰਗ ਦਾ ਕਿਤੇ ਪਾਣੀ ਥੋੜ੍ਹਾ ਬਹੁਤਾ ਡਿੱਗਿਆ, ਅੰਦਰ ਖਾਧਾ ਹੁਲਾਰਾ, ਬੀਜ ਪਿਆ ਸੀ ਨਾ, ਉਹ ਉਗਣਾ ਸ਼ੁਰੂ ਹੋਇਆ। ਪਰ ਟਾਈਮ ਨਹੀਂ ਅਜੇ ਆਇਆ ਹੁੰਦਾ। ਫਿਰ ਆਹ ਟਰਾਲੀਆਂ ਲਿਖ ਰਹੇ, समय से पहले भागा से तो कभी कुछ नहीं मिलता। ਉਹ ਹੁਣ ਹਿੱਲ ਤਾਂ ਗਿਆ, ਉਹਨੇ ਹਿੱਲਿਆ ਤਾਂ ਰੋਣਾ ਸ਼ੁਰੂ ਕਰ ਦਿੱਤਾ। ਅਜੇ ਬੀਜ ਉਹਦਾ ਉੱਗਣ ਦਾ ਸਮਾਂ ਨਹੀਂ ਸਾਹਮਣੇ ਆਇਆ। ਮੀਂਹ ਪਿਆ ਤਾਂ ਰੋਇਆ, ਜਿੱਥੇ ਮੈਂ ਸਾਰਾ ਦਿਨ ਆਹੀ ਕੁਝ ਚੱਲਦਾ, ਰੋਂਦਾ ਕੌਣ ਹੈ? ਗੱਲਾਂ ਗੁਰਬਾਣੀ ਦੀ ਨੇ। ਕਿ ਗੁਰਬਾਣੀ ਰੂਪੀ ਸ਼ੀਸ਼ੇ ਦੇ ਸਾਹਮਣੇ ਹੋਏ, ਫਿਰ ਪਤਾ ਲੱਗਿਆ ਮੈਂ ਕਿੱਥੇ ਖੜ੍ਹਾ। ਹੁਣ ਤੱਕ ਤਾਂ ਲੋਕਾਂ ਨੂੰ ਦੇਖਦਾ ਅੱਖਾਂ, ਆਪਣੇ ਆਪ ਨਹੀਂ ਦੇਖਿਆ। ਹੁਣ ਜਦ ਸ਼ੀਸ਼ੇ ਸਾਹਮਣੇ ਹੋਈਆਂ ਅੱਖਾਂ, ਫਿਰ ਪਤਾ ਲੱਗਿਆ ਮੈਂ ਕਿਵੇਂ ਦਾ। ਗੁਰਬਾਣੀ ਇੱਕ ਸ਼ੀਸ਼ਾ, ਵਿਚਾਰ ਰੂਪ।
ਇਹ ਕਰਕੇ ਬਥੇਰੀ ਗਵਾ ਲਈ ਹੁਣ ਤੇ, ਕਿਸੇ ਕੰਮ ਨਹੀਂ ਆਉਣੀ ਉਹ। ਧੰਦੜੇ ਕੁਲਾ ਕੰਮ ਨਾ ਆਵੈ ਏਕੜੋ। ਸਾਰੇ ਧੰਦੇ ਤੇਰੇ ਇੱਕ ਵੀ ਕੰਮ ਨਹੀਂ ਮਹਾਰਾਜ ਕਹਿੰਦੇ। ਅਵਰ ਕਾਜ ਤੇਰੇ ਕਿਤੇ ਨਾ ਕੰਮ ਨਹੀਂ ਆਉਣੇ। ਸਿਰਫ ਦੋ ਹੀ ਕੰਮ ਆਉਣਗੇ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਜਾਂ ਸਿਮਰਨ ਕਰ, ਜਾਂ ਜਿਨ੍ਹਾਂ ਨੇ ਸਿਮਰਨ ਕੀਤਾ ਉਹਨਾਂ ਦੀ ਸੰਗਤ ਕਰ। ਸਾਧ ਕੋਈ ਕੱਪੜਿਆਂ ਦਾ ਨਾਂ ਨਹੀਂ ਹੈ। ਸਾਧ ਹੋਏ ਮਨ ਸਾਧ ਕੇ, ਭਾਈ ਗੁਰਦਾਸ ਕਹਿੰਦੇ। ਜਿਹਨੇ ਮਨ ਨੂੰ ਸਾਧ ਲਿਆ, ਹੁਣ ਜਿੱਥੋਂ ਦੀ ਲੰਘੇ ਤੁਹਾਨੂੰ ਰਸਤਾ ਦੱਸਦਾ ਜਾਊ ਉਹ। ਇੱਕ ਪੜ੍ਹੀਆਂ ਗੱਲਾਂ, ਸੁਣੀਆਂ ਗੱਲਾਂ ਮਗਜ਼ ਮਾਰੀ ਜਾਊ, ਆਪ ਇੱਕ ਕਦਮ ਨਹੀਂ ਉਠਾਇਆ। ਲਾਭ ਕੀ ਹੋਊਗਾ? ਦੇਖੀਆਂ ਗੱਲਾਂ ਕਰਦਾ ਹੋਵੇ, ਉਹਨੂੰ ਸਾਧ ਕਹਿੰਦੇ ਨੇ। ਸੁਣ ਸੰਤਨ ਕੀ ਸਾਚੀ ਸਾਖੀ, ਸੋ ਬੋਲੈ ਜੋ ਪੇਖੈ ਆਖੀ। ਮੈਂ ਤੈਨੂੰ ਸੰਤਾਂ ਦੀ ਇੱਕ ਸੱਚੀ ਸਿੱਖਿਆ ਦੱਸੀ, ਗੁਰੂ ਬਾਬਾ ਜੀ ਕਹਿੰਦੇ, ਉਹ ਐਵੇਂ ਬਣਾਵਟੀ ਗੱਲਾਂ ਨਹੀਂ ਕਰਦੇ, ਪੜ੍ਹੀਆਂ ਸੁਣੀਆਂ। ਉਹ ਜੋ ਤਜਰਬੇ 'ਚ ਗੱਲਾਂ ਆ ਚੁੱਕੀਆਂ ਨੇ, ਉਹ ਗੱਲ ਕਰਦੇ ਨੇ, ਦੇਖੀਆਂ। ਉਹ ਸਾਧੂ ਕੱਪੜਿਆਂ ਨਾਲ ਬਣ ਗਿਆ, ਗੱਲਾਂ ਨਾਲ ਬਣ ਗਿਆ? ਗੱਲਾਂ ਪੜ੍ਹ ਕੇ ਤੋਤੇ ਬਥੇਰਾ ਸਿੱਖ ਲੈਂਦੇ ਨੇ। ਜੀਵਨ ਨਾਲ। ਸਾਧ ਕਿਸੇ ਜੀਵਨ ਦਾ ਨਾਂ ਹੈ, ਕਿਸੇ ਸਥਿਤੀ ਦਾ ਨਾਂ ਹੈ, ਕੱਪੜਿਆਂ ਦਾ ਨਾਂ ਨਹੀਂ, ਗੱਲਾਂ ਦਾ ਨਾਂ ਨਹੀਂ, ਬਾਹਰਲੇ ਕਿਸੇ ਭੇਖ ਦਾ ਨਾਂ ਨਹੀਂ, ਡੇਰਿਆਂ ਮੰਦਰਾਂ ਨਾਲ ਦਾ ਵਾਸਤਾ ਨਹੀਂ। ਜਿਹਨੇ ਮਨ ਨੂੰ ਸਾਧ ਲਿਆ, ਸਾਧ ਲਿਆ ਫਿਰ ਮਨ ਜੀਤੇ, ਪੂਰੇ ਸੰਸਾਰ ਦਾ ਜੇਤੂ ਹੈ ਹੁਣ ਉਹ। ਉਹ ਕੀ ਨਹੀਂ ਦੇ ਸਕਦਾ? ਪੂਰੇ ਸੰਸਾਰ ਦਾ ਜੇਤੂ ਕਿਹਨੂੰ ਕਹੇ ਵੀ ਆ ਰਾਜ ਤੂੰ ਇੱਥੇ ਕੰਮ ਸੰਭਾਲ ਲੈ, ਨਾਲੇ ਆਪਣਾ ਰਾਜਾ ਬਣਿਆ ਰਹੋ। ਪੂਰੇ ਸੰਸਾਰ ਦਾ ਬਾਦਸ਼ਾਹ ਕੀ ਨਹੀਂ ਦੇ ਸਕਦਾ ਹੁਣ ਉਹ? ਕਿਹਨੂੰ ਧਨ ਪਦਾਰਥ ਦੀ ਲੋੜ ਹੈ, ਕਿਹਨੂੰ ਕੁਝ, ਕੀ ਨਹੀਂ ਦੇ ਸਕਦਾ? ਤੇ ਮਨ ਜੀਤੇ ਜਗ ਜੀਤ, ਜਿਹਨੇ ਸਾਰਾ ਜੱਗ ਜਿੱਤਣਾ, ਕੀ ਨਹੀਂ ਦੇ ਸਕਦਾ? ਉਹ ਜਿੱਤਣਾ ਇੰਨਾ ਸੌਖਾ ਕੋਈ ਨਹੀਂ ਹੈ, ਇੰਨਾ ਸੌਖਾ ਨਹੀਂ। ਜੱਗ ਨੂੰ ਜਿੱਤ ਲਿਆ ਸਿਕੰਦਰ ਨੇ, ਮਨ ਨਹੀਂ ਜਿੱਤਿਆ ਗਿਆ। 32 ਸਾਲ ਦੀ ਉਮਰ ਦੇ ਵਿੱਚ ਦੋਨੇ ਹੱਥ ਕਹਿੰਦਾ ਮੇਰੇ ਬਾਹਰ ਲਮਕਾ ਦੇ, ਖਾਲੀ ਹੱਥੀਂ ਜਾ ਰਿਹਾ। ਆਓ ਜੀ, ਮਨੁੱਖ ਜਨਮ ਹੋਰ ਕੋਈ ਅਜਾਇਬ ਨਹੀਂ। ਮਨੁੱਖ ਜਨਮ ਦਾ ਏਮ ਇੱਕ ਤੇ ਇੱਕ ਸੀਗਾ, ਮਨ ਨੂੰ ਸ਼ਾਂਤ ਕਰ ਦੇਣਾ, ਆਪਣਾ ਆਗਿਆਕਾਰ ਬਣਾ ਲੈਣਾ। ਹੁਣ ਸਾਡਾ ਮਾਲਕ ਬਣਿਆ ਬੈਠਾ, ਫਿਰ ਨੌਕਰ ਹੋਣਾ ਹੈ, ਜਿਹਨੇ ਜਿੱਤ ਲਿਆ ਇਹਨੂੰ, ਬਸ ਵਿੱਚ ਆ। ਜਿਹੜਾ ਕੰਮ ਘੁੱਟ ਲਿਆ ਹੁਣ ਤੇ ਹੁਣ ਇਹੀ ਘੁੱਟੀ ਜਾਣਾ, ਕੋਈ ਲਾਭ ਉਠਾ ਲਓ ਆਪਣੇ ਆਪ ਦਾ। ਇਹ ਤਾਂ ਗਈ ਪਤਾ ਨਹੀਂ। ਕੱਲ੍ਹ ਲਿਫਟ 'ਚ ਤੁਹਾਨੂੰ ਕਹਿੰਦਾ ਚੰਗਾ ਭਲਾ ਬੰਦਾ ਲਿਫਟ 'ਚ ਆਪਣੇ ਬੱਚੇ ਚੁੱਕੀ ਜਾਂਦਾ, ਉੱਥੇ ਹੀ ਮਰ ਕੇ ਗਿਰ ਗਿਆ, ਕਿਉਂਕਿ ਉਹ ਹਾਰਟ ਫੇਲ ਹੋ ਗਿਆ, ਮਰ ਗਿਆ। ਤੇ ਸਾਡਾ ਪਤਾ ਕਿ ਬੰਦੇ ਨੂੰ ਕੀ ਹੋਣਾ ਹੈ, ਕਿਹੜੀ ਆਸ ਤੇ ਬੈਠੇ ਹਾਂ ਅਸੀਂ ਹੋਰ ਅਜੇ? ਜਿਹੜਾ ਵਾਅਦਾ ਕਰਕੇ ਆਓ, ਕਦੋਂ ਪੂਰਾ ਕਰਾਂਗੇ? ਹੁਣ ਤਾਂ ਬਹੁਤ ਤੇਜ਼ ਦਵਾਈ ਦਿੱਤੀ ਗਈ। ਪੇਟ ਪੂਟ ਦਰਦ ਨਾ ਕਰ ਦੇਵੇ।
ਆਹ ਠੀਕ ਹੋ ਗਈ ਮਹਾਰਾਜ ਜੀ।